ਇੱਕ ਤਾਂ 2 ਮਈ ਦਾ ਪ੍ਰੋਗਰਾਮ ਹੈਗੇ ਆ ਪੂਰੇ ਪੰਜਾਬ ਦੇ ਅੰਦਰ ਮੰਗ ਪੱਤਰ ਦੇਣੇ ਹੈਗੇ ਆ ਠੀਕ ਆ ਸਾਰੇ ਡੀਸੀ ਦਫ਼ਤਰਾਂ 'ਕੇ ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੇ ਐਸਕੇਐਮ ਨਾਨ ਪੋਲਿਟਿਕਲ ਨੇ ਗੜੀ ਕੜਕ ਨੂੰ ਅੱਗ ਲੱਗੀ ਹੋਈ ਆ ਅਰੇ ਤੋਂ ਕਾ ਜਿਹੜੀ ਪੰਜਾਬ ਦੇ ਅੰਦਰ ਗੜੇ ਮਾਰੀ ਹੋਈ ਆ ਹਰਿਆਣੇ 'ਚ ਵੀ ਅੱਗਾਂ ਲੱਗੀਆਂ ਹੈਗੀਆਂ ਕੜਕ ਨੂੰ ਠੀਕ ਆ ਉਹਨਾਂ ਦਾ ਮੁਆਵਜ਼ਾ ਜਿਹੜਾ ਵਾ ਕਿਸਾਨਾਂ ਨੂੰ 50000 ਰੁਪਏ ਪੱਤੀ ਇਕੱਲੇ ਦਿੱਤਾ ਜਾਵੇ। ਔਰ 2 ਮਈ ਨੂੰ ਹੀ ਸੀਐਮ ਭਗਵੰਤ ਮਾਨ ਅੰਮ੍ਰਿਤਸਰ ਆ ਰਹੇ ਨੇ। ਸਾਡੇ ਕੋ ਉਨਾਂ ਦਾ ਖਾਲਸਾ ਕਾਲਜ 'ਉਨ ਦੇ ਸਮਾਚਾਰ ਨੇ। ਔਰ ਉਸ ਦਿਨ ਅਸੀਂ ਆਪਣੇ ਸਤਿਕਾਰਯੋਗ ਸੀਐਮ ਸਾਹਿਬ ਨੂੰ ਸਵਾਲ ਕਰਨ ਖਾਲਸਾ ਕਾਲਜ ਜਾਵਾਂਗੇ। ਔਰ ਉਸ ਦਿਨ ਅਸੀਂ ਜਿਹੜਾ ਆਪਣਾ ਸ਼ਾਮ ਸਿੰਘ اٹਾਰੀ ਵਾਲਾ ਚੌਕ ਆ ਇੱਥੇ ਇਕੱਠੇ ਹੋਵਾਂਗੇ ਇੱਥੇ ਇਕੱਠੇ ਹੋ ਕੇ ਜਿਹੜਾ ਵਾ ਅਸੀਂ ਜਿਹੜਾ ਵਾ ਉਹ ਖਾਸਾ ਕਾਲ ਜਿਹਨੂੰ ਸਵਾਲ ਕਰਨ ਜਾਵਾਂਗੇ ਤੀ ਸਵਾਲ ਸਾਡੇ ਹੋਣਗੇ ਵੀ ਕੇਂਦਰ ਨਾਲ ਸਾਡਾ ਮਸਲਾ ਸੀ ਸ਼ੰਭੂ ਤੇ ਖਨੌਰੀ ਮੋਰਚਾ ਕਿਉਂ ਠਾਲਿਆ ਗਿਆ ਕੀ ਲੋੜ ਪਈ ਸੀ ਸਰਕਾਰ ਨੂੰ ਕੀ ਸਮੱਸਿਆ ਸੀ ਸਰਕਾਰ ਦੀਆਂ ਔਰ ਉਹਦੇ ਨਾਲ ਜੁੜੇ ਹੋਏ ਪੰਜਾਬ ਸਰਕਾਰ ਨਾਲ ਹੋਰ ਵੀ ਸਵਾਲ ਸੀ ਮੌਕੇ ਤੇ ਕਰਾਂਗੇ ਇਹ ਤੋਂ ਘੱਟ 6 ਮਹੀਨਿਆਂ ਨੂੰ ਸ਼ੰਭੂ ਥਾਣਾ ਜਿਹੜਾ ਵਾ ਸ਼ੰਭੂ ਥਾਣੇ ਦਾ ਘਰਾਓ ਕੀਤਾ ਜਾਊਗਾ ਜਿਹੜਾ ਬਲਵੰਤ ਸਿੰਘ ਜੀ ਬਰਹਮ ਕੇ ਸਮੇਤ ਸਧਾਰਨ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਸ਼ੰਭੂ ਮੋਰਚੇ ਤੇ ਕੁੱਟਿਆ ਮਾਰਿਆ ਗਿਆ ਜਿਹੜੇ ਉਹਦੇ ਲਈ ਅਧਿਕਾਰੀ ਜ਼ਿੰਮੇਵਾਰ ਨੇ ਉਹਨਾਂ ਨੂੰ ਅਜੇ ਤੱਕ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਆ ਜਿਹੜਾ ਪੁਲਿਸ ਜ਼ਬਰ ਹੋਇਆ ਉਹਦੇ ਵਿਰੁੱਧ ਵਿੱਚ ਉਹ ਜਿਹੜਾ ਵਾ ਮੋਰਚਾ ਜਿਹੜਾ ਵਾ ਉਹ ਪਾ ਲਾਵਾਂਗੇ ਉੱਥੇ ਇਹਦੇ ਵਿੱਚ ਜਿੰਨੀਆਂ ਚੋਰੀਆਂ ਹੋਈਆਂ ਵਾ ਉੱਥੇ ਟਰੱਕ ਟਰਾਲੀ ਚੋਰੀ ਹੋਏ ਆ ਸਾਡੇ ਜਿਹੜੇ ਉੱਥੇ ਸਟੇਜਾਂ ਤੋੜੀਆਂ ਗਈਆਂ ਵਾ ਸਾਡੇ ਲੰਗਰ ਤੋੜੇ ਗਏ ਆ ਕਹਿ ਲੋ ਪੱਖੇ ਹੋਣ ਕੂਲਰ ਹੋਣ ਗੱਦੇ ਹੋਣ ਹਰ ਤਰ੍ਹਾਂ ਦੇ ਜਿਹੜਾ ਸਮਾਨ ਆ ਉਹਦੀ ਪਰਭਾਈ ਦਾ ਸਮਾਲ ਹੈਗਾ ਵਾ ਇਹ ਵੀ ਕਰਾਂਗੇ ਇਹ 2 ਮਈ ਦੇ ਮੰਗ ਪੱਤਰਾਂ 'ਚ ਵੀ ਸਾਡੇ ਸਵਾਲ ਹੋਣਗੇ ਇੱਕ ਤਾਂ ਇਹ ਪ੍ਰੋਗਰਾਮ ਹੈਗਾ ਆਉਣ ਵਾਲੇ ਦਿਨਾਂ ਵਿੱਚ ਸਾਡਾ ਇਹ ਤੋਂ ਗਾਂ ਜਿਹੜੀ 4 ਮਈ ਨੂੰ ਕੇਂਦਰ ਨਾਲ ਮੀਟਿੰਗ ਹੋਣੀ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਸਰਕਾਰ ਨੂੰ ਖੇਤੀਬਾੜੀ ਮੰਤਰੀ ਨੂੰ ਪੱਤਰ ਲਿਖਤਾ ਵਾ ਵੀ ਜੇ ਉਸ ਮੀਟਿੰਗ ਦੇ ਵਿੱਚ ਪੰਜਾਬ ਦੀ ਸਰਕਾਰ ਬੈੰਦੀ ਹੈਗੀ ਆ ਤਾਂ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਉਸ ਮੀਟਿੰਗ ਬਾਰੇ ਨਾਂ ਜਾਣ ਦਾ ਫੈਸਲਾ ਕਰਨਾ ਪੈਣਾ ਵਾ ਅਸੀਂ ਕੇਂਦਰ ਨੂੰ ਵੀ ਬਰਾਬਰ ਦਾ ਜ਼ਿੰਮੇਵਾਰ ਸਮਝਦੇ ਹਾਂ ਪਰ ਅਸੀਂ ਵੀ ਸਮਝਦੇ ਆ ਵੀ ਮਸਲੇ ਗੱਲਬਾਤ ਨਾਲ ਬਹਿ ਕੇ ਹੀ ਹੱਲ ਹੋਣਿਆ ਪਰ ਜੋ ਪੰਜਾਬ ਸਰਕਾਰ ਨੇ ਸਾਨੂੰ ਮੀਟਿੰਗ 'ਚ ਸੱਦ ਕੇ ਜਿਵੇਂ ਗ੍ਰਿਫਤਾਰ ਕੀਤਾ ਜਿਵੇਂ ਮੋਰਚੇ ਠਾਲਿਆ ਮਸਲਾ ਵੀ ਸਾਡਾ ਕੇਂਦਰ ਦੇ ਨਾਲ ਆ ਕੋਈ ਸੂਬੇ ਦੀ ਸਰਕਾਰ ਚਾਹੇ ਪੰਜਾਬ ਹੋਵੇ ਹਰਿਆਣਾ ਹੋਵੇ ਨਾ ਵੀ ਬਹੂਗੀ ਤੇ ਕੋਈ ਫਰਕ ਨਹੀਂ ਪੈਂਦਾ ਹੈਗਾ ਹੁਣ ਅਸੀਂ ਖੇਤੀਬਾੜੀ ਮੰਤਰੀ ਦਾ ਜਿਹੜਾ ਪੱਤਰ ਆ ਉਹਦੀ ਡੀ ਕਰਾਂਗੇ ਵੀ ਉਹ ਸਾਨੂੰ ਕੀ ਲਿਖ ਕੇ ਭੇਜਦੇ ਹੈਗੇ ਆ ਤਾਂ ਮੈਂ ਸਭੀ ਪੱਤਰਕਾਰੋ ਦਾ धन्यवाद करता हूँ यहाँ थोड़े से हमारे कहने पर यहाँ पहुंचे हैं और जो हमारे कार्यक्रम है एक तो दो मई को पूरे पंजाब में जो पंजाब हरियाणा में गेहूं जो है शॉर्ट सर्किट से जितनी हजारों की तादाद में खेतों में जली है जो औला दृष्टि से हमारा पंजाब हरियाणा के गेहूं का नुकसान हो गया है उसकी मांग को लेकर जो हमारे ऊपर किसानों के जबर हुआ उसको लेकर लगभग सारे पंजाब के डीसी दफ्तरों में दो बड़े फॉर्म किसान मजदूर मोर्चा और एस एम नॉन पॉलिटिकल ये मांग पत्र देंगे डीसी सहबान साहबान को और हम जैसा सुन रहे हैं प्रचार माध्यमों की ओर से लगभग सीएम साहब दो मई को खालसा कॉलेज अमृतसर में पहुंच रहे हैं और यहां पर हम लोग अपने सीएम से सवाल करने जाएंगे जो उन्होंने खनौरी और शंभू बॉर्डर के ऊपर किया उसकी उसकी क्या मजबूरी थी एमएसपी लीगल गारंटी कानून के ऊपर उनका क्या स्टैंड है ये सब सवाल हम उनसे जाकर करेंगे उसके लिए जो महाराजा सॉरी श्याम सिंह अटारी वाला चौक है जैसे इंडिया गेट बोलते हैं अमृतसर में वहां पर हमारे किसान जो इकट्ठे होंगे और वहां से हम खालसा कॉलेज की ओर जाएंगे इसके अलावा जो चार मई को मीटिंग होनी थी हमारी केंद्र के साथ जिसका हमें चिट्ठी आ गई केंद्र की हमने केंद्र के कृषि मंत्री को पत्र लिखा है और उनसे अनुरोध किया है कि कृपया वहां पंजाब सरकार को ना बैठाया जाए क्योंकि हमारे केंद्र के साथ मुद्दे हैं और कोई भी राज्य सरकार अगर नहीं बैठेगी उसके ऊपर वार्ता का कोई प्रभाव नहीं पड़ने वाला क्यों हमने कहा पंजाब सरकार नहीं बैठनी चाहिए इसलिए कहा जो पंजाब सरकार ने जो केंद्र ने हमारी वार्ता के लिए दावत दी थी उन्नीस को उन्नीस को हमें बुलाकर जिसमें अगली मीटिंग भी चार, चार मई की दे दी गई और जब हमने पंजाब के मिनिस्टर से सवाल किया कि क्या जो आप पुलिस फोर्स इकट्ठी कर रहे हो उसका मकसद क्या हमारे मोर्चे को उखाड़ना है तो दोनों मंत्री एग्रीकल्चर मिनिस्टर जो पंजाब के थे और जो वहां पर हमारे फूड मिनिस्टर थे उन्होंने कहा बिल्कुल ऐसा नहीं है और जब प्रेस ने बाहर हमारे पंजाब के खजाना मिनिस्टर को सवाल किया कि आपने क्या जो फोर्स इकट्ठी की है ये बॉर्डरों के ऊपर वो किस लिए किया है तो खजाना मंत्री ने कहा ये हमारा नशों के खिलाफ मुहिम चल रही है हमने उसके लिए की है किसानों से हमारा कोई लेना देना है इसके बावजूद दोनों मोर्चे उखाड़े गए हमारे स्टेजों के ऊपर जिस तरह से प्रहार किया गया जिस तरह से गुरलाल सिंह घनौर जो आम आदमी पार्टी के एम एल जिस जिस तरह से उसके ऊपर ट्रैक्टर चोरी चोरी करने के इल्जाम लगे और हमारा सामान चोरी करने के इल्जाम लगे वो भी आपने देखा है एक तो हमारा ये कार्यक्रम है ये सब सवाल करने और इसलिए हमने उस मीटिंग में पंजाब सरकार को शामिल ना करने का निर्णय लिया भी और शामिल न केंद्र क्या जवाब देता ये सोचेंगे इसके अलावा 6 मई को शंभू बॉर्डर के ऊपर जो शंभू पुलिस स्टेशन है वहाँ पर 6 मई को मई को बड़ा किसानों का इकट्ठ करके उस थाने का घेराव करेंगे इसलिए बलराम सिंह जी बहराम के जिसको नजाज पीटा गया और बहुत से हमारे किसान और मजदूर हैं जिनको तशद्द किया गया और जिस तरह से पुलिस जबर किया गया उसके विरोध में शंभू को 6 मई को हम लोग वोट ਖਾਨੇ ਦਾ ਗਹਿਰਾਉ ਕਰੇਗੇ ਇੱਕ ਤੋਂ ਉਸ ਦਾ اعلان ਕਰ ਰਹੇ ਹਾਂ ਇਸ ਲਈ ਅਸੀਂ ਅੱਜ ਕਾ ਆਪ ਸਭ ਕੋ ਨਿਯੋਤਾ ਦਿਆ ਥਾ ਕਿ ਅੱਜ ਅਸੀਂ ਆਪਸੇ ਬਾਤ ਕਰਨਾ ਚਾਹਤੇ ਜਿਆਦਾਤਰ ਆਪ ਲੋਕ ਬਾਰਡਰ ਪਰ ਥੇ ਤਾਂ ਬਾਰਡਰ ਪਰ ਆ ਗਏ ਆਪ ਦਾ ਬਹੁਤ ਬਹੁਤ ਧੰਨਵਾਦ ਅਸੀਂ ਬਾਰਡਰ ਤੇ ਖੜੇ ਆਂ ਔਰ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵੇਲੇ ਇਸ ਵੇਲੇ ਜਿੱਤਾ ਦੇ ਹਾਲਾਤ ਬਣੇ ਆ ਕਿਸਾਨ ਆਦੂ ਨਰੇਸ਼ਟ ਕੈਤਨੇਕ ਵੱਡਾ ਬਿਆਨ ਦਿੱਤਾ ਕਿ ਜਿਹੜਾ ਪਾਣੀ ਹੈ ਪਾਕਿਸਤਾਨ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ ਕਿਉਂਕਿ ਉੱਥੋਂ ਦਾ ਜਿਹੜਾ ਕਿਸਾਨ ਹੈ ਉਹਨੂੰ ਉਹਦਾ ਖੇਮਿਆਦਾ ਪੀਣਾ ਪੜਾਣਾ ਉਵੀ ਉਸ ਪਿਆੰਦੇ ਨਾਲ ਸਰਬ ਦੇਖੋ ਜੜਾ ਕੁਝ ਵੀ ਪਹਿਲ ਕਾਮ ਤੇ ਹੋਇਆ ਕੋਈ ਵੀ ਦੇਸ਼ ਦਾ ਨਾਗਰਿਕ ਉਹਦੀ ਨਿੰਦਿਆ ਕਰਦਾ ਵਾ ਇਹੋ ਜੀਆਂ ਘਟਨਾ ਸਾਡੇ ਮੁਲਕ ਤੇ ਨਹੀਂ ਹੋਣੀ ਚਾਹੀਦੀਆਂ ਹਰ ਜੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਪਰ ਉਸ ਮੁੱਦੇ ਨੂੰ ਲੈ ਕੇ ਮੈਂ ਜਿੱਤੋਂ ਚਿੰਤਤ ਹੈਗਾ ਵਾਂ ਸਾਰੇ ਕਸ਼ਮੀਰੀ ਵੀ ਉਹਦਾ ਵਿਰੋਧ ਕਰ ਰਹੇ ਆ ਜਿਵੇਂ ਸਾਡੇ ਭਾਰਤ ਦੇ ਵਿੱਚ ਜਿਵੇਂ ਸਾਡੇ ਪ੍ਰਧਾਨ ਮੰਤਰੀ ਨੇ ਰੇਡੀਓ ਚੈਨਲ ਤੇ ਬੋਲ ਬੋਲਦਿਆਂ ਕਿਹਾ ਵੀ ਸਾਡੇ 140 ਕਰੋੜ ਲੋਕ ਸਾਡਾ ਮਜਬੂਤੀ ਦਾ ਆਧਾਰ ਨੇ ਔਰ ਮੈਨੂੰ ਲੱਗਦਾ ਵੀ ਇਹਨਾਂ ਗੱਲਾਂ ਨੂੰ ਲੈ ਕੇ Hindu Musalmanਾਂ ਦੇ ਵਿੱਚ ਜਿਹੜਾ ਧਰਮ ਦੇ ਨਾਂ ਤੇ ਪਾੜਾ ਪਾ ਕੇ ਜਿਹੜਾ ਆਪਸੀ ਜੋ ਕੁਝ ਹੋ ਰਿਹਾ ਨਹੀਂ ਹੋਣਾ ਚਾਹੀਦਾ ਠੀਕ ਹੈ ਜਿਹਦੇ ਦੋਸ਼ੀ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਤੋਂ ਪ੍ਰਧਾਨ ਮੰਤਰੀ ਜੀ ਵੀ ਅਸੀਂ ਅਪੀਲ ਕਰਦੇ ਵੀ ਜੜੇ ਵੀ ਸ਼ਰਾਰਤੀ ਅੰਸਰ ਸਾਡੇ ਸਮਾਜਿਕ ਏਕਾ ਨੂੰ ਤੋੜ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਅਰ ਤੁਸੀਂ ਜਾਣਦੇ ਹੋ ਵੀ ਜਿਹੜੀ ਟ੍ਰੀਟੀ ਆ ਕ ਮੰਤਰੀ ਪੱਧਰ ਤੇ ਹੈਗੀ ਆ ਠੀਕ ਆ ਜੀ ਮੈਨੂੰ ਨਹੀਂ ਲੱਗਦਾ ਵੀ ਜੋ ਭਾਰਤ ਸਰਕਾਰ ਕਹਿ ਰਹੀ ਐ ਸੰਭਵ ਹੈਗਾ ਕਰਨਾ ਕਾਗਜ਼ਾਂ ਦੇ ਵਿੱਚ ਜਾਂ ਵੈਸੇ ਸੰਭਵ ਹੈਗਾ ਤੋ ਇਹ ਸੰਭਵ ਨਹੀਂ ਹੈਗਾ ਮੈਨੂੰ ਲੱਗਦਾ ਜੇ ਯੂਰਪ ਦੇ ਵਿੱਚ ਕੋਈ ਸਰਹੱਦਾ ਨਹੀਂ ਹੈਗੀਆਂ ਜੇ ਉੱਥੇ ਲੋਕ ਅਮਨਪੂਰ ਪਟੰਗਣਾ ਰਹਿੰਦੇ ਨੇ ਆਪਣਾ ਕਾਰੋਬਾਰ ਕਰਦੇ ਨੇ ਇਹ ਸਾਡੀਆਂ ਸਰਦਾਂ ਕਿਉ ਹੈਗੀਆਂ ਵਾ ਇਧਰਲੇ ਪਾਸੇ ਤੁਸੀਂ ਪਾਕਿਸਤਾਨ ਚਲੇ ਜਾਓ ਪਾਕਿਸਤਾਨ ਦੇ ਲੋਕ ਭੁੱਖਮਰੀ ਦਾ ਸ਼ਿਕਾਰ ਨੇ ਅਰੋ ਭੁੱਖੇ ਮਰ ਰਹੇ ਨੇ ਉੱਥੇ ਆਰਥਿਕ ਵਿਕਾਸ ਹੋਸਾ